ਕਿ ਉਹਨੂੰ ਸਾਡੀ ਸੀਆਈਏ ਦੀ ਪੁਲਿਸ ਪਾਰਟੀ ਜੇਸੇ ਪਰਮਜੀਤ ਸਿੰਘ ਜਿਹੜੀ ਸੀ ਗਸ਼ਤ ਕਰਦੀ ਹੋਈ ਥਰਮਲ ਰੋਡ ਦੇ ਉੱਪਰ ਜਾ ਰਹੀ ਸੀ ਤਾਂ ਕੋਲੋਂ ਬਰਾੜ ਅੱਖਾਂ ਦੇ ਹਸਪੀਟਲ ਦੇ ਨਜ਼ਦੀਕ ਉਜੀ ਤੇ ਉੱਥੇ ਬਸਟੇ ਦੇ ਵਿੱਚ ਬੜੇ ਬਨੇ ਹੋਏ ਬਸੜੇ ਦੇ ਵਿੱਚ ਇੱਕ ਨੌਜਵਾਨ ਲੜਕਾ ਕੁਝ ਕਾਗਜ਼ਾਂ ਦੀ ਕੋਲਾਪਾਲ ਕਰ ਰਿਹਾ ਸੀ ਜਿਸ ਨੂੰ ਚੈੱਕ ਕੀਤਾ ਚੈੱਕਨ ਤੇ ਉਸਦਾ ਨਾਮ ਪੁੱਛਿਆ ਤਾਂ ਉਹਨੇ ਆਪਣਾ ਨਾਮ ਅਮਨਦੀਪ ਸਿੰਘ ਉਰਫ ਅਮਨਾ ਸਨ ਆਫ ਮਨਜੀਤ ਸਿੰਘ ਵਾਸੀ ਸਿਲੀਆ ਦੱਸਿਆ ਜਿਸ ਦੇ ਵਿੱਚ ਜਿਹੜਾ ਬੁੱਕਲ ਦੇ ਵਿੱਚ ਲਖਾਫਾ ਰੱਖਿਆ ਹੋਇਆ ਸੀ ਜਿਸ ਦੇ ਵਿੱਚ ਸਾਫ ਜਿਹੜੀ ਹੈਰਨ ਨਜ਼ਰ ਆ ਰਹੀ ਸੀ ਜਿਸ ਨੂੰ ਬੇਟੀਪਾ ਜਿਹੜੀ 110 ਗ੍ਰਾਮ ਜਿਹੜੀ ਸੀ ਉਹ ਟੋਟਲ ਹੋਈ ਜਿਹੜੀ ਉਹਦੀ ਪਰਸਨਲ ਸਰਚ ਕੀਤੀ ਗਈ ਤਾਂ ਉਹਦੇ ਕੋਲ 112000 ਰੁਪਏ ਬਰਾਮਦ ਹੋਏ ਜੋ ਚੈੱਕ ਕਰਨ ਤੇ ਪਤਾ ਲੱਗਿਆ ਦੀ ਉਹਨਾਂ ਜਿਹੜੀ ਉਹ ਦੇ ਵਿੱਚੋਂ ਜੋ ਡਰੱਗ ਵੇਚੀ ਸੀ ਉਹ ਡਰੱਗ ਮਨੀ ਸੀ ਜਿਸ ਦੇ ਸਬੰਧ ਦੇ ਵਿੱਚ ਇਹ ਸਾਰੀ ਬਰਾਮਦਗੀ ਤੋਂ ਬਾਅਦ ਜਿਹੜਾ ਸੀ ਖਾਣਾ ਕਦਵਾਲੀ ਵਿਖੇ 106 ਨੰਬਰ ਮਕਦਮਾ ਡੇਟਡ 6 6 25 ਨੂੰ ਅਰਜ ਦੇ ਰਜਿਸਟਰ ਕੀਤਾ ਗਿਆ ਜਿਹੜੀ ਇਹਦਾ ਫਾਰਵਰਡ ਤੇ ਜਿਹੜਾ ਬੈਕਵਰਡ ਲਿੰਕ ਹੈ ਉਹਨਾਂ ਬਾਰੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਅੱਗੇ ਇਹਦੇ ਖਿਲਾਫ ਕਿੰਨੇ ਮੁਕਾਬਲੇ ਪਹਿਲਾਂ ਜਿਹੜੇ ਵਰਦੇ ਹੈਗੇ ਉਹ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ